ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਪੋਹ ਦੀ ਸੰਗਰਾਂਦ ਦਾ ਦਿਹਾੜਾ ਹੈ। ਅੰਮ੍ਰਿਤ ਵੇਲੇ ਤੋਂ ਹੀ ਆਪ ਸਰਬੱਤ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਸੋ ਹੁਣ ਆਪਾਂ ਪੋਹ ਦੇ ਮਹੀਨੇ ਦੀ ਜਿਹੜੀ ਵਿਚਾਰ ਹੈ, ਇਹ ਕਰਨ ਵਾਸਤੇ ਗੁਰੂ ਮਹਾਰਾਜ ਜੀ ਦੀਆਂ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਸਾਰੇ ਹੀ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖ ਧਰਮ ਨਾਲ ਸੰਬੰਧਿਤ ਲੋਕ ਇਹ ਗੱਲ ਜਿਹੜੇ ਆ ਆਪਾਂ ਸਾਰੇ ਜਾਣਦੇ ਹਾਂ ਕਿ ਪੋਹ ਦਾ ਮਹੀਨਾ ਜਿਹੜਾ ਹੈ, ਅਨੰਦਪੁਰ ਸਾਹਿਬ ਨੂੰ ਜੋ ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਜੋ ਸਾਰਾ ਹਾਲ ਅਨੰਦਪੁਰ ਸਾਹਿਬ ਨੂੰ ਘੇਰਾ ਪਾਉਣਾ, ਮੁਗਲਾਂ ਤੇ ਪਹਾੜੀ ਰਾਜਿਆਂ ਦੁਆਰਾ ਗੁਰੂ ਸਾਹਿਬ ਜੀ ਦਾ ਅਨੰਦਪੁਰ ਦਾ ਕਿਲ੍ਹਾ ਛੱਡਣਾ, ਸਰਸਾ ਨਦੀ ਤੇ ਵਿਛੋੜਾ, ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦੀਆਂ, ਫਿਰ ਸਰਹੰਦ ਵਿੱਚ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਮਹਾਰਾਜ ਜੀ ਦਾ ਮਾਛੀਵਾੜੇ ਦੇ ਜੰਗਲ ਵਿੱਚ ਜਾਣਾ, ਅੱਗੇ ਭਾਈ ਗਨੀ ਖਾਂ, ਨਬੀ ਖਾਂ ਦਾ ਜੋ ਸਾਰਾ ਇਤਿਹਾਸ ਆ, ਗੁਰੂ ਪਿਆਰਿਆਂ ਪਾਸੋਂ ਅਸੀਂ ਬਹੁਤ ਸਮੇਂ ਤੋਂ ਬਚਪਨ ਤੋਂ ਹੀ ਸਰਵਣ ਕਰਦੇ ਆ ਰਹੇ ਹਾਂ। ਤਾਂ ਆਓ ਜੀ, ਪਹਿਲਾਂ ਥੋੜਾ ਪੋਹ ਦੇ ਮਹੀਨੇ ਵਿੱਚ ਕਿਹੜੀਆਂ ਗਲਤੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਪੋਹ ਦੇ ਮਹੀਨੇ ਵਿੱਚ ਉਹ ਗੱਲਾਂ ਜਿਨ੍ਹਾਂ ਦਾ ਖਾਸ ਖਿਆਲ ਸਾਨੂੰ ਰੱਖਣਾ ਚਾਹੀਦਾ, ਉਹਨਾਂ ਬਾਰੇ ਤੇ ਪੋਹ ਦਾ ਮਹੀਨਾ ਗੁਰੂ ਅਰਜਨ ਦੇਵ ਜੀ ਸਾਨੂੰ ਕਹਿੰਦੇ, ਮਹਾਰਾਜ ਕੀ ਦੱਸਦੇ ਆ, ਸਮਝਣਾ ਕਰੀਏ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੂ। ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ ਕਿ ਪੋਹ ਦੇ ਮਹੀਨੇ ਵਿੱਚ ਉਹ ਬੰਦੇ ਨੂੰ ਕੱਕਰ ਪਾਲਾ ਨਹੀਂ ਵਿਆਪਦਾ, ਆਲਸ ਨਹੀਂ ਭਾਵ ਪੈਂਦੀ, ਕਿਉਂਕਿ ਬਹੁਤੀ ਸਰਦੀ ਜਿਹੜੀ ਆ, ਜਦੋਂ ਬਹੁਤੀ ਠੰਡ ਪੈਂਦੀ ਆ ਪੋਹ ਦੇ ਮਹੀਨੇ ਵਿੱਚ, ਆਪਾਂ ਉਦੋਂ ਨਿੱਘ ਮਾਣਨ ਲਈ ਗਰਮ ਕੱਪੜੇ ਜਾਂ ਫਿਰ ਸੌਣ ਸਮੇਂ ਵੀ ਰਜਾਈ, ਕੰਬਲ ਗਰਮ, ਇਹਨਾਂ ਦਾ ਇਸਤੇਮਾਲ ਕਰਦੇ ਹਾਂ, ਜਿਹਦੇ ਕਰਕੇ ਅੰਮ੍ਰਿਤ ਵੇਲੇ ਉੱਠਣਾ ਬਹੁਤ ਔਖਾ ਹੋ ਜਾਂਦਾ। ਆਲਸ ਇੰਨੀ ਪੈ ਜਾਂਦੀ ਬੰਦੇ ਨੂੰ, ਜਿਵੇਂ ਬਹੁਤੀ ਗਰਮੀ ਵੀ ਬੰਦੇ ਨੂੰ ਤਪਾ ਦਿੰਦੀ ਆ, ਬਹੁਤੀ ਸਰਦੀ ਵੀ ਬੰਦੇ ਨੂੰ ਆਲਸੀ ਕਰ ਦਿੰਦੀ ਆ, ਦਲਿੱਦਰੀ ਬਣਾ ਦਿੰਦੀ ਆ। ਕੰਠ ਮਿਲਿਆ ਹਰ ਨਾਹੂ। ਪਰ ਜਿਨ੍ਹਾਂ ਦੇ ਹਿਰਦੇ ਵਿੱਚ, ਜਿਨ੍ਹਾਂ ਦੇ ਅੰਦਰ ਬਾਣੀ ਹੁੰਦੀ ਆ, ਪ੍ਰੇਮ ਹੁੰਦਾ ਗੁਰੂ ਨਾਲ, ਉਹ ਉੱਠ ਕੇ ਦਰਸ਼ਨ ਕਰਨ ਗੁਰੂ ਦੇ ਆਉਂਦੇ ਹੀ ਆਉਂਦੇ ਆ।
ਉਹ ਮਹਾਰਾਜ ਜੀ ਦੇ ਦਰਸ਼ਨ ਜ਼ਰੂਰੀ ਕਰਨਾ ਸਮਝਦੇ ਆ। ਇਸ ਕਰਕੇ ਉਹਨਾਂ ਨੂੰ ਇਹ ਠੰਡ ਜਿਹੜੀ ਆ, ਪਾਲਾ ਕੱਕਰ ਬਰਫ਼ ਬਰਸੈ ਗੁਰਸਿੱਖ ਗੁਰ ਦੇਖਣ ਜਾਈ, ਉਹ ਫਿਰ ਵੀ ਗੁਰੂ ਦੇ ਦੀਦਾਰ ਕਰਨ ਜ਼ਰੂਰ ਆਉਂਦੇ ਆ, ਭਾਵੇਂ ਜਿੰਨੀ ਮਰਜ਼ੀ ਸਰਦੀ ਹੋਵੇ, ਪੋਹ ਦਾ ਮਹੀਨਾ ਹੋਵੇ, ਕੱਕਰ ਵੀ ਭਾਵੇਂ ਪੈਂਦਾ ਹੋਵੇ। ਤਾਂ ਇਹ ਫਿਰ ਗੁਰਸਿੱਖਾਂ ਦੀ ਅਹਿਮੀਅਤ ਆ ਵੀ ਇਹ ਪੋਹ ਦੇ ਮਹੀਨੇ ਵਿੱਚ ਬੰਦੇ ਨੂੰ ਆਲਸ ਛੱਡਣੀ ਚਾਹੀਦੀ ਹੈ, ਬਹੁਤੀ ਆਲਸ ਨਹੀਂ ਪਾਉਣੀ ਚਾਹੀਦੀ, ਕਿਉਂਕਿ ਇਹ ਉਹ ਦਿਨ ਹਨ ਜਦੋਂ ਸਾਡੇ ਸ਼ਹੀਦ ਸਿੰਘ ਗੁਰੂ ਕੇ ਪਿਆਰੇ, ਗੁਰੂ ਕੇ ਲਾਲ ਇਹਨਾਂ ਦਿਨਾਂ ਵਿੱਚ ਸ਼ਹੀਦ ਹੋਏ ਆ। ਇਹ ਗਲਤੀ ਕਦੇ ਵੀ ਨਹੀਂ ਕਰਨੀ ਚਾਹੀਦੀ। ਭਾਵੇਂ ਸਾਰਾ ਸਾਲ ਹੀ ਗੁਰਦੁਆਰੇ ਆਉਣਾ ਚਾਹੀਦਾ, ਪਰ ਪੋਹ ਦੇ ਮਹੀਨੇ ਵਿੱਚ ਕਦੇ ਵੀ ਨਾਗਾ ਜਿਹੜਾ ਨਹੀਂ ਪਾਉਣਾ ਚਾਹੀਦਾ। ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ ਹੈ। ਤੇ ਦੂਜੀ ਚੀਜ਼, ਇਹਨਾਂ ਦਿਨਾਂ ਵਿੱਚ ਸਾਰੇ ਹੀ ਆਪਾਂ ਜਾਣਦੇ ਹਾਂ ਕਿ ਵਿਆਹ ਸ਼ਾਦੀਆਂ ਦੇ ਜਿਹੜੇ ਸਮਾਗਮ ਆ, ਉਹ ਅੱਗੇ ਪਿੱਛੇ ਵੀ ਥੋੜ੍ਹੇ ਵਧਾਏ ਜਾ ਸਕਦੇ ਆ, ਕੋਈ ਏਡੀ ਗੱਲ ਨਹੀਂ ਹੁੰਦੀ, ਜਾਂ ਫਿਰ ਘਟਾਏ ਵੀ ਜਾ ਸਕਦੇ ਆ। ਪਿਛਲਾ ਜੋ ਮਹੀਨਾ ਲੰਘ ਕੇ ਗਿਆ, ਇਹ ਮਹੀਨੇ ਵਿੱਚ ਹੋ ਸਕੇ ਤਾਂ ਕੋਈ ਖੁਸ਼ੀ ਦਾ ਜਿਹੜਾ ਸਮਾਗਮ ਹੁੰਦਾ, ਜਿਹੜਾ ਸਾਡੇ ਹੱਥਾਂ 'ਚ ਹੀ ਹੁੰਦਾ, ਜਿਹੜੇ ਦਿਨ ਅਸੀਂ ਬੰਨ੍ਹਣੇ ਹੁੰਦੇ ਆ, ਇਹ ਅੱਗੇ ਲਿਜਾਏ ਜਾ ਸਕਦੇ ਆ। ਪੋਹ ਦੇ ਮਹੀਨੇ ਵਿੱਚ ਕੋਈ ਵਿਆਹ ਸ਼ਾਦੀ, ਜੋ ਸਾਡੇ ਬੱਚਾ ਬੱਚੀ ਹੁੰਦੇ ਆ, ਸੁਪੁੱਤਰ ਹੁੰਦੇ ਆ, ਪੁੱਤਰੀ ਹੁੰਦੀ ਆ, ਬੇਟੇ ਬੇਟੀ ਜਾਂ ਪੋਤੇ ਪੋਤੀਆਂ, ਇਹਨਾਂ ਦਾ ਵਿਆਹ ਇਹਨਾਂ ਦਿਨਾਂ ਵਿੱਚ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਪਾਸੇ ਗੁਰੂ ਮਹਾਰਾਜ ਜੀ ਦਾ ਉਹ ਦਰਦ, ਤੇ ਭਾਵੇਂ ਉਹ ਚੜ੍ਹਦੀ ਕਲਾ ਵਿੱਚ ਹੀ ਸ਼ਹਾਦਤਾਂ ਹੋਈਆਂ, ਭਾਵੇਂ ਵੀਰ ਰਸ ਵਿੱਚ ਹੀ ਹੋਈਆਂ, ਪਰ ਇੱਕ ਪਾਸੇ ਅਸੀਂ ਘਰ ਵਿੱਚ ਹਲਵਾਈ ਲਾ ਕੇ ਬੈਠ ਜਾਈਏ ਤੇ ਦੂਜੇ ਪਾਸੇ ਮਹਾਰਾਜ ਜੀ ਦੇ ਸਿੰਘ ਗੁਰੂ ਕੇ ਪਿਆਰੇ ਉਹਨਾਂ ਦੇ ਦਿਨ ਚੱਲ ਰਹੇ ਹੋਣ, ਤਾਂ ਇਹ ਵੀ ਗਲਤੀ ਸਾਨੂੰ ਪੋਹ ਦੇ ਮਹੀਨੇ ਵਿੱਚ ਨਹੀਂ ਕਰਨੀ ਚਾਹੀਦੀ। ਤਾਂ ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ ਨਾਉ। ਤਾਂ ਪੋਹ ਦੇ ਮਹੀਨੇ ਵਿੱਚ ਗੁਰੂ ਅਰਜਨ ਦੇਵ ਜੀ ਕਹਿੰਦੇ, ਭਾਈ ਉਹ ਬੰਦੇ ਜਿਨ੍ਹਾਂ ਦੇ ਅੰਦਰ ਬਾਣੀ ਹੁੰਦੀ ਆ, ਜਿਨ੍ਹਾਂ ਦੇ ਅੰਦਰ ਰੱਬੀ ਪ੍ਰੀਤ ਹੁੰਦੀ ਆ, ਉਹਨਾਂ ਨੂੰ ਇਹ ਮਹੀਨਾ ਕੁਝ ਨਹੀਂ ਕਹਿੰਦਾ, ਕਿਉਂਕਿ ਉਹ ਆਲਸ ਜਿਹੜੀ ਆ ਛੱਡ ਦਿੰਦੇ ਆ, ਗੁਰੂ ਲਈ ਦੀਦਾਰ ਕਰਨ ਜ਼ਰੂਰ ਆਉਂਦੇ ਹੀ ਆਉਂਦੇ ਆ। ਅਗਲੀ ਪੰਕਤੀ ਹੈ, ਮਨ ਵਿਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹੁ। ਜਿਨ੍ਹਾਂ ਦਾ ਭਾਈ ਮਨ ਬੰਨ੍ਹਿਆ ਗਿਆ ਗੁਰੂ ਦੇ ਚਰਨਾਂ ਨਾਲ, ਉਹਨਾਂ ਲਈ ਗੁਰੂ ਦੇ ਦਰਸ਼ਨ ਹੀ ਸਭ ਕੁਝ ਆ, ਉਹਨਾਂ ਲਈ ਗੁਰੂ ਦੇ ਦਰਸ਼ਨ ਹੀ ਸਭ ਕੁਝ ਆ। ਜਿਵੇਂ ਇੱਕ ਸਾਖੀ ਵੀ ਬੜੀ ਪਿਆਰੀ ਆਉਂਦੀ ਆ, ਅਨੰਦਪੁਰ ਸਾਹਿਬ ਤੇ ਜੰਗ ਕਰਨ ਲਈ ਸੈਦ ਖਾਨ ਨਾਮ ਦਾ ਪਠਾਨ ਆਇਆ। ਇੱਕ ਲੱਖ ਫੌਜ ਸੀ ਇਹਦੇ ਕੋਲੇ।
ਇੱਕ ਲੱਖ ਫੌਜ ਦਾ ਮਾਲਕ ਸੀਗਾ। ਇਹਨੂੰ ਭੇਜਿਆ ਗਿਆ ਉਧਰੋਂ ਪਹਾੜੀ ਰਾਜਿਆਂ ਵੱਲੋਂ ਪ੍ਰੇਰ ਕੇ, ਦਿੱਲੀ ਵਾਲੀ ਫੌਜ ਵੱਲੋਂ ਪ੍ਰੇਰ ਕੇ ਆਇਆ ਹੈ ਤੇ ਸੈਨਾਪਤੀ ਸੀਗਾ, ਇੱਕ ਲੱਖ ਫੌਜ ਦੇ ਥੱਲੇ ਚੱਲਦੀ ਸੀ। ਅਨੰਦਪੁਰ ਸਾਹਿਬ ਵਾਲੇ ਗੁਰੂ ਮਹਾਰਾਜ ਜੀ ਤੇ ਹਮਲਾ ਕਰਨ ਲਈ ਭੇਜਿਆ ਹੈ। ਗੁਰੂ ਪਾਤਸ਼ਾਹ ਜੀ ਦੇ ਜੰਗ ਦੇ ਮੈਦਾਨ ਵਿੱਚ ਦਰਸ਼ਨ ਕੀਤੇ ਨੇ ਪਹਿਲੀ ਵਾਰ ਤੇ ਸਾਹਿਬ ਜੀ ਦੇ ਦਰਸ਼ਨ ਕਰਕੇ ਮਸਤਾਨਾ ਹੋ ਗਿਆ ਸੀਗਾ। ਆਇਆ ਗੁਰੂ ਜੀ ਤੇ ਹਮਲਾ ਕਰਨ ਸੀ, ਅਜਬ ਦਾਸਤਾਨ ਹੋ ਗਈ। ਮਸਤਾਨਾ ਹੋ ਕੇ ਗੁਰੂ ਜੀ ਦੇ ਦਰਸ਼ਨ ਕਰਕੇ ਜੰਗਲਾਂ ਵੱਲ ਚਲਾ ਗਿਆ। ਜਦੋਂ ਸੈਨਾਪਤੀ ਹੀ ਮੱਥਾ ਟੇਕ ਗਿਆ ਗੁਰੂ ਮਹਾਰਾਜ ਨੂੰ, ਫਿਰ ਸੈਨਾ ਕਿਵੇਂ ਹਮਲਾ ਕਰ ਸਕਦੀ ਸੀ? ਸੈਨਾ ਪਿੱਛੇ ਮੁੜ ਗਈ, ਜਾ ਕੇ ਦੱਸਿਆ ਔਰੰਗਜ਼ੇਬ ਨੂੰ ਕਿ ਸਾਡਾ ਜਿਹੜਾ ਸਰਦਾਰ ਹੈ ਉਹ ਤਾਂ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਟੇਕ ਕੇ ਪਤਾ ਨਹੀਂ ਜੰਗਲ ਵਿੱਚ ਕਿੱਧਰ ਵਗ ਗਿਆ ਹੈ, ਚਲਿਆ ਗਿਆ, ਪਤਾ ਨਹੀਂ ਉਹਨੂੰ ਗੁਰੂ ਸਾਹਿਬ ਜੀ ਵਿੱਚ ਕੀ ਦਿਖਿਆ, ਇੱਕਦਮ ਕਮਲਾ ਹੋ ਗਿਆ, ਮਸਤਾਨਾ ਹੋ ਗਿਆ। ਜਦੋਂ ਜੰਗਲਾਂ ਵਿੱਚ ਜਦੋਂ ਉੱਥੇ ਚਲਾ ਗਿਆ, ਅੱਗੇ ਪਾਉਂਟਾ ਸਾਹਿਬ ਗਿਆ, ਜੰਗਲਾਂ ਵਿੱਚ ਦੀ ਹੁੰਦਾ ਹੋਇਆ ਉੱਥੇ ਬੈਠ ਕੇ ਬੰਦਗੀ ਕਰਨ ਲੱਗ ਗਿਆ। ਮਹਾਰਾਜ ਜਦੋਂ ਪਾਉਂਟਾ ਸਾਹਿਬ ਗਏ, ਸੈਦ ਖਾਨ ਨੂੰ ਉੱਥੇ ਜਾ ਕੇ ਦਰਸ਼ਨ ਦਿੱਤੇ। ਇਹ ਕਹਿਣ ਲੱਗਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਰਹਿਮਤ ਕਰੋ ਮੇਰੇ ਤੇ, ਮੈਨੂੰ ਹੋਰ ਦਰਸ਼ਨ ਦੇਵੋ। ਗੁਰੂ ਸਾਹਿਬ ਜੀ ਕਹਿਣ ਲੱਗੇ, ਤੁਸੀਂ ਹਜੂਰ ਸਾਹਿਬ ਨੰਦੇੜ ਚਲੇ ਜਾਓ, ਉੱਥੇ ਜਾਓ, ਉੱਥੇ ਇੱਕ ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਇੱਕ ਫਕੀਰ ਰਹਿੰਦਾ, ਉਹਦਾ ਨਾਮ ਲੱਕੜ ਸ਼ਾਹ ਹੈ। ਗੁਰੂ ਨਾਨਕ ਦੇਵ ਜੀ ਦਾ ਉਹਨੂੰ ਵਰ ਹੋਇਆ ਵੀ ਇਹ ਜਗ੍ਹਾ ਤੇ ਝਾੜੂ ਲਾਈ, ਤੈਨੂੰ ਰੋਜ਼ ਇੱਕ ਮੋਹਰ ਮਿਲਿਆ ਕਰੇਗੀ ਤੇ ਉਹਦੇ ਨਾਲ ਤੇਰਾ ਇੱਕ ਸਿੱਕਾ ਜਿਹੜਾ ਤੈਨੂੰ ਰੋਜ਼ ਸੋਨੇ ਦੀ ਮੋਹਰ ਮਿਲੇਗੀ ਤੇ ਉਹਦੇ ਨਾਲ ਤੇਰਾ ਗੁਜ਼ਾਰਾ ਚੱਲਿਆ ਕਰੇਗਾ। ਪਰ ਤੂੰ ਇਹ ਜਗ੍ਹਾ ਇੱਥੇ ਝਾੜੂ ਲਾਉਣਾ, ਇੱਥੇ ਅਸੀਂ ਦਸਵੇਂ ਜਾਮੇ ਵਿੱਚ ਆਵਾਂਗੇ, ਇੱਥੇ ਸਾਡਾ ਖਜ਼ਾਨਾ ਹੈ। ਤਾਂ ਉਹ ਫਕੀਰ ਉਦੋਂ ਦਾ ਉੱਥੇ ਹਜੂਰ ਸਾਹਿਬ ਜਿਹੜੀ ਜਗ੍ਹਾ ਬਣੀ ਹੋਈ ਆ, ਗੁਰਦੁਆਰਾ ਮਾਲ ਟੇਕੜੀ ਸਾਹਿਬ, ਉਹਦੇ ਨਾਲ ਹੀ ਉਹ ਫਕੀਰ ਦੀ ਜਗ੍ਹਾ ਹੈ। ਉਹ ਝਾੜੂ ਲਾਉਂਦਾ ਹੁੰਦਾ ਸੀ, ਇੱਕ ਸੋਨੇ ਦੀ ਮੋਹਰ ਉਹਨੂੰ ਰੋਜ਼ ਮਿਲਦੀ ਰਹੀ। ਇੰਨੇ ਪੈਸੇ ਆ ਗਏ, ਬੜਾ ਅਮੀਰ ਹੋ ਗਿਆ। ਮਹਾਰਾਜ ਜੀ ਨੇ ਸੈਦ ਖਾਨ ਨੂੰ ਕਿਹਾ, ਤੁਸੀਂ ਵੀ ਹਜੂਰ ਸਾਹਿਬ ਚਲੇ ਜਾਓ, ਉਹ ਫਕੀਰ ਨਾਲ ਰਹਿ ਕੇ ਪਾਠ ਭਜਨ ਬੰਦਗੀ ਕਰੋ। ਫਿਰ ਉਹ ਸੈਦ ਖਾਂ ਉੱਥੇ ਚਲਾ ਗਿਆ। ਬਹੁਤ ਲੰਮਾ ਸਮਾਂ ਉਹਨੇ ਬੰਦਗੀ ਕੀਤੀ। ਗੁਰੂ ਸਾਹਿਬ ਜੀ ਇੱਥੋਂ ਅਨੰਦਪੁਰ ਤੋਂ ਪਾਉਂਟਾ ਸਾਹਿਬ, ਫਿਰ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਜੰਗਾਂ ਯੁੱਧਾਂ ਤੋਂ ਬਾਅਦ ਕਰਦੇ ਕਰਦੇ ਅੰਤਮ ਸਮਾਂ ਮਹਾਰਾਜ ਜੀ ਨੇ ਹਜੂਰ ਸਾਹਿਬ ਹੀ ਬਤੀਤ ਕੀਤਾ। ਉਦੋਂ ਇੱਥੇ ਜਾ ਕੇ ਉਹਨੂੰ ਦਰਸ਼ਨ ਦਿੱਤੇ ਸੈਦ ਖਾਨ ਨੂੰ। ਫਿਰ ਉਦੋਂ ਫਿਰ ਇਹ ਜਿਹੜਾ ਹੈ ਤੇ ਉੱਥੇ ਚੜ੍ਹਾਈ ਕਰ ਗਿਆ।
ਤੇ ਉਦੋਂ ਬ੍ਰਹਮ ਗਿਆਨ ਵਿੱਚ ਲੀਨ ਹੋ ਗਿਆ। ਤਾਂ ਮਨ ਬੇਧਿਆ ਚਰਨਾਰ ਵਿੰਦ ਦਰਸ਼ਨ ਲਗੜਾ ਸਾਹੋ। ਆਇਆ ਗੁਰੂ ਜੀ ਤੇ ਹੱਲਾ ਕਰਨ ਸੀਗਾ ਇੱਕ ਲੱਖ ਦੀ ਫੌਜ ਲੈ ਕੇ, ਪਰ ਗੁਰੂ ਦੇ ਦਰਸ਼ਨ ਕਰਕੇ ਮਸਤਾਨਾ ਹੋ ਗਿਆ, ਮਹਾਰਾਜ ਜੀ ਦਾ ਸੇਵਕ ਬਣ ਗਿਆ। ਤਾਂ ਇਦਾਂ ਹੀ ਗੁਰੂ ਅਰਜਨ ਦੇਵ ਜੀ ਕਹਿੰਦੇ, ਭਾਈ ਰਹਿਮਤ ਹੁੰਦਿਆਂ ਦੇਰ ਨਹੀਂ ਲੱਗਦੀ, ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਤਾਂ ਜਿਹੜੀ ਵਾਹਿਗੁਰੂ ਦੀ ਓਟ ਲੈਣੀ, ਉਹਦਾ ਆਸਰਾ ਲੈਣਾ, ਇਹ ਬਹੁਤ ਵੱਡਾ ਲਾਹਾ ਹੈ। ਕਿਸ ਤਰ੍ਹਾਂ? ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਇਹ ਗੱਲ ਵੀ ਦੁਨੀਆ 'ਚ ਜਿਉਣ ਲਈ ਕਿਸੇ ਨਾ ਕਿਸੇ ਆਸਰੇ ਦੀ ਲੋੜ ਪੈਂਦੀ ਹੈ। ਦਰਖਤ ਵੀ ਕਿਸੇ ਦੇ ਸਹਾਰੇ ਹੀ ਖੜੇ ਆ, ਧਰਤੀ ਦੇ ਆਸਰੇ ਖੜੇ ਆ। ਬਿਲਡਿੰਗਾਂ ਜਿਹੜੀਆਂ ਉੱਚੀਆਂ ਉੱਚੀਆਂ, ਉਹਨਾਂ ਦੀ ਨਿਉ ਆ, ਬੁਨਿਆਦ ਆ ਕੋਈ, ਉਹਦੇ ਸਹਾਰੇ ਖੜੀਆਂ। ਗੱਡੀਆਂ ਜਿੰਨੀਆਂ ਵੀ ਹਨ ਸਾਰੀਆਂ ਪੈਟਰੋਲ ਡੀਜ਼ਲ ਦੇ ਆਧਾਰ ਤੇ ਹੀ ਚੱਲਦੀਆਂ, ਉਹਨਾਂ ਦੇ ਸਹਾਰੇ ਤੇ ਚੱਲਦੀਆਂ, ਜੇ ਉਹ ਨਾ ਹੋਵੇ ਉਹ ਚੱਲ ਹੀ ਨਹੀਂ ਸਕਦੀਆਂ। ਜ਼ਿੰਦਗੀ ਵਿੱਚ ਜਿੰਨੇ ਰਿਸ਼ਤੇ ਆ, ਜਿੰਨੇ ਵੀ ਨਾਤੇ ਆ, ਮਨੁੱਖ ਨੂੰ ਲੱਗਣ ਲੱਗ ਜਾਂਦਾ ਵੀ ਸਾਨੂੰ ਕਿਸੇ ਆਸਰੇ ਦੀ ਲੋੜ ਆ, ਆਸਰੇ ਤੋਂ ਬਿਨਾਂ ਅਸੀਂ ਚੱਲ ਨਹੀਂ ਸਕਦੇ। ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਬੰਦਾ ਆਸਰਾ ਰੱਖਦਾ ਇੱਕ ਦੂਜੇ ਤੇ, ਤੂੰ ਮੈਨੂੰ ਸੁੱਖ ਦੇ ਤੇ ਮੈਂ ਵੀ ਤੈਨੂੰ ਸੁੱਖ ਦੇਵਾਂਗਾ, ਐਵੇਂ ਸਾਡੀ ਗੱਡੀ ਜਿਹੜੀ ਆ ਜ਼ਿੰਦਗੀ ਦੀ ਚੱਲੇਗੀ। ਉਹ ਮੋਹ ਤੇ ਸੁੱਖ ਚਾਹਤ ਹੈ, ਮੋਹ ਉਹ ਤੇ ਸੁੱਖ ਚਾਹਤ ਹੈ। ਤਾਂ ਭਾਵ ਜਿਹੜੇ ਤੂੰ ਮੈਨੂੰ ਇੱਜ਼ਤ ਦੇ, ਮੈਂ ਵੀ ਤੈਨੂੰ ਇੱਜ਼ਤ ਦੇਵਾਂਗਾ। ਦੁਨੀਆ ਵਿੱਚ ਹੈ ਹੀ ਇਸ ਤਰ੍ਹਾਂ, ਜਦੋਂ ਤੱਕ ਤੁਸੀਂ ਕਿਸੇ ਦੂਜੇ ਨੂੰ ਇੱਜ਼ਤ ਦੇਵੋਗੇ ਇੱਜ਼ਤ ਮਿਲਦੀ ਰਹੇਗੀ। ਜਿਸ ਦਿਨ ਸਾਹਮਣੇ ਵਾਲੇ ਬੰਦੇ ਦੀ ਇੱਜ਼ਤ ਕਰਨੀ ਹਟ ਜਾਓਗੇ, ਉਹ ਵੀ ਤੁਹਾਡੀ ਇੱਜ਼ਤ ਕਰਨੀ ਬੰਦ ਕਰ ਦੇਵੇਗਾ। ਦੁਨੀਆ ਦਾ ਜਿਹੜਾ ਦਸਤੂਰ ਆ ਇਸ ਤਰ੍ਹਾਂ ਹੀ ਆ। ਤੁਸੀਂ ਕਿਸੇ ਨੂੰ ਸੁੱਖ ਦੇਣਾ ਬੰਦ ਕਰ ਦਿਓਗੇ, ਉਹ ਵੀ ਤੁਹਾਨੂੰ ਸੁੱਖ ਦੇਣਾ ਬੰਦ ਕਰ ਦੇਵੇਗਾ ਤੇ ਰਿਸ਼ਤਾ ਜਿਹੜਾ ਟੁੱਟ ਜਾਵੇਗਾ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਭਾਈ ਪੋਹ ਦੇ ਮਹੀਨੇ ਵਿੱਚ ਗੱਲ ਯਾਦ ਰੱਖਣਾ, ਓਟ ਗੋਵਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ। ਇੱਕ ਰੱਬ ਹੀ ਆ, ਪਰਮਾਤਮਾ ਹੀ ਆ, ਉਹਦਾ ਆਸਰਾ ਆਪਾਂ ਲੈ ਲਈਏ, ਉਹ ਦਿੰਦਾ ਹੀ ਆ, ਬਦਲੇ ਵਿੱਚ ਕੁਝ ਮੰਗਦਾ ਨਹੀਂ। ਉਹ ਇਹ ਨਹੀਂ ਕਹਿੰਦਾ ਕਿ ਮੈਂ ਤੁਹਾਨੂੰ ਕੁਝ ਦੇਵਾਂਗਾ, ਬਦਲੇ ਵਿੱਚ ਤੁਸੀਂ ਵੀ ਮੈਨੂੰ ਕੁਝ ਦੇਵੋ। ਦੁਨੀਆ ਤੇ ਆਪਾਂ ਆਸਰੇ ਕਹਿੰਦੇ ਆ ਵੀ ਧੀ ਪੁੱਤ ਸਾਡੇ ਆਸਰੇ ਆ, ਇਹ ਸਾਡੇ ਆਸਰੇ ਆ, ਅਸੀਂ ਇਹਨਾਂ ਦਾ ਆਸਰਾ ਹਾਂ। ਤਾਂ ਇਹ ਮਾਤਾ ਪਿਤਾ ਸਾਡੇ ਸਹਾਰੇ ਹਨ, ਅਸੀਂ ਇਹਨਾਂ ਦੇ ਸਹਾਰੇ ਹਾਂ। ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ। ਪਰ ਉਹਦੇ ਵਿੱਚ ਇਹ ਆ ਵੀ ਜੇ ਤੂੰ ਮੇਰਾ ਕਹਿਣਾ ਨਾ ਮੰਨਿਆ ਤੇ ਬੇਦਖਲੀ ਤੈਨੂੰ ਨੋਟਿਸ ਜਿਹੜਾ ਭੇਜ ਦਿੱਤਾ ਜਾਵੇਗਾ ਜਾਂ ਬੇਦਖਲ ਕਰ ਦਿੱਤਾ ਜਾਵੇਗਾ। ਕੁਝ ਚੀਜ਼ਾਂ ਅਜਿਹੀਆਂ ਦੁਨਿਆਵੀ ਤਲ ਤੇ, ਪਰ ਪਰਮਾਤਮਾ ਜਿਹੜਾ ਉਹ ਦਿੰਦਾ ਹੀ ਆ, ਮੰਗਦਾ ਨਹੀਂ ਕੁਝ।
ਦੁਨੀਆ ਦੇ ਰਿਸ਼ਤੇ ਬਸ ਇਹੀ ਆ ਵੀ ਤੂੰ ਮੈਨੂੰ ਇੱਜ਼ਤ ਦੇ, ਮੈਂ ਤੈਨੂੰ ਦੇਵਾਂਗਾ, ਤੂੰ ਮੈਨੂੰ ਚੰਗਾ ਕਹਿ, ਮੈਂ ਤੈਨੂੰ ਚੰਗਾ ਕਹਾਂਗਾ। ਅਸਲ ਵਿੱਚ ਇਹ ਆ ਵੀ ਤੂੰ ਮੇਰੀ ਖਾਜ ਕਰ, ਮੈਂ ਤੇਰੀ ਖਾਜ ਕਰਾਂਗਾ। ਕੁਝ ਵਿਦਵਾਨਾਂ ਨੇ ਇਹ ਡੂੰਘਿਆਈ ਵਿੱਚ ਜਾ ਕੇ ਗੱਲਾਂ ਕਹੀਆਂ। ਤਾਂ ਫਿਰ ਇਹ ਰਿਸ਼ਤੇ ਇੰਨੇ ਕੁ ਹੁੰਦੇ ਆ, ਪਰ ਇਹਨਾਂ ਵਿੱਚ ਜੇ ਵੀ ਆਪਾਂ ਗੁਰੂ ਦਾ ਆਸਰਾ ਲੈ ਲਈਏ, ਬਾਣੀ ਜਿਹੜੀ ਆ ਉਹ ਕਮਾ ਲਈਏ, ਫਿਰ ਇਹ ਵੀ ਨਿਆਰੇ ਹੋ ਜਾਂਦੇ ਆ। ਇਹਨਾਂ ਰਿਸ਼ਤਿਆਂ ਚੋਂ ਵੀ ਬੰਦਗੀ ਕੀਤੀ ਜਾ ਸਕਦੀ ਆ, ਪਰਿਵਾਰ ਪਾਲ ਕੇ ਵੀ ਉੱਚਾ ਹੋਇਆ ਜਾ ਸਕਦਾ, ਨਾਮ ਜਪ ਕੇ ਤਾਂ ਉੱਚਾ ਬੰਦਾ ਹੋ ਹੀ ਜਾਂਦਾ, ਕਬੀਲਦਾਰੀ ਸਾਂਭ ਕੇ ਵੀ ਕਈ ਉੱਚੇ ਹੋ ਗਏ, ਭਾਈ ਲਾਲੋ ਜੀ ਵਰਗੇ ਕਿਰਤੀ ਸਿੱਖ। ਤਾਂ ਮਨ ਬੇਧਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹੁ, ਵਿਖਿਆ ਪੋਹੇ ਨਾ ਸਕੇ ਮਿਲ ਸਾਧੂ ਗੁਣ ਗਾਹੁ। ਵਿਖਿਆ ਹੁੰਦੀ ਆ ਮਾੜੇ ਗਲਤ ਆਦਤਾਂ ਜਿਹੜੀਆਂ, ਬੁਰੀਆਂ ਆਦਤਾਂ ਬੰਦੇ ਨੂੰ ਛੂਹ ਨਹੀਂ ਸਕਦੀਆਂ ਜੀ, ਜੇ ਆਪਾਂ ਗੁਰੂ ਦਾ ਪੱਲਾ ਘੁੱਟ ਕੇ ਫੜ ਲਈਏ। ਮਾੜੀ ਆਦਤ ਹਮੇਸ਼ਾ ਉਹਨੂੰ ਹੀ ਪੈਂਦੀ ਆ ਜਿਹਦੀ ਮਾੜੀ ਸੰਗਤ ਹੁੰਦੀ ਆ। ਚੰਗੀ ਸੰਗਤ ਵਿੱਚ ਬਹਿ ਕੇ ਅੱਜ ਤੱਕ ਕਿਸੇ ਨੇ ਕੋਈ ਮਾੜੀ ਚੀਜ਼ ਨਹੀਂ ਸਿੱਖੀ, ਤੇ ਮਾੜੇ ਬੰਦੇ ਵਿੱਚ ਬਹਿ ਕੇ, ਬੁਰੇ ਲੋਕਾਂ ਵਿੱਚ ਬਹਿ ਕੇ ਅੱਜ ਤੱਕ ਕੋਈ ਚੰਗਾ ਕੰਮ ਨਹੀਂ ਕਰ ਸਕਿਆ। ਸੰਗਤ ਦਾ ਬੜਾ ਅਸਰ ਹੈ, ਗੁਰੂ ਅਰਜਨ ਦੇਵ ਜੀ ਕਹਿੰਦੇ। ਤਾਂ ਪੋਹ ਦੇ ਮਹੀਨੇ ਵਿੱਚ ਭਾਈ ਗੁਰਮੁਖਾਂ ਦੀ ਸੰਗਤ ਕਰੋ, ਤੇ ਜਿਨ੍ਹਾਂ ਦੇ ਨਾਲ ਮਿਲ ਕੇ ਸਾਈਂ ਜੀ, ਰੱਬ ਜੀ ਚੇਤੇ ਆਉਂਦੇ ਆ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੁ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀਆਹੁ। ਜਦੋਂ ਰੱਬ ਕਿਰਪਾ ਕਰ ਦੇਵੇ, ਇੰਨੀ ਰਹਿਮਤ ਹੋ ਜਾਵੇ, ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਆ, ਦੁੱਖਾਂ ਨੂੰ ਵੀ ਬੰਦਾ ਚੜ੍ਹਦੀ ਕਲਾ ਵਿੱਚ ਮੰਨ ਲੈਂਦਾ ਹੈ। ਸੁੱਖ ਤਾਂ ਸਾਰਿਆਂ ਨੂੰ ਚਾਹੀਦੇ ਆ, ਪਰ ਦੁੱਖਾਂ ਵਿੱਚ ਜਿਹੜਾ ਰੱਬ ਦਾ ਸ਼ੁਕਰ ਕਰੇ ਉਹ ਕੋਈ ਵਿਰਲਾ ਹੁੰਦਾ। ਆਪਾਂ ਸੁੱਖ ਦੇ ਵਿੱਚ ਭਾਵੇਂ ਸ਼ੁਕਰਾਨਾ ਕਰਦੇ ਹਾਂ, ਦੁੱਖ ਦੇ ਵਿੱਚ ਅਰਦਾਸ ਕਰਦੇ ਹਾਂ, ਤੇ ਉਹ ਜਿਹੜਾ ਗੁਰੂ ਦਾ ਸਿੱਖ ਜਿਨ੍ਹਾਂ ਦੀ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਨੇ ਦੁੱਖਾਂ ਵਿੱਚ ਵੀ ਸ਼ੁਕਰ ਕੀਤਾ। ਜਦੋਂ ਉਹਨਾਂ ਨੂੰ ਭੁੱਖੇ ਰਹਿਣਾ ਪਿਆ, ਅਨੰਦਪੁਰ ਸਾਹਿਬ ਦਾ ਘੇਰਾ ਕਈ ਮਹੀਨੇ ਚੱਲਦਾ ਰਿਹਾ, ਨੌ ਮਹੀਨੇ ਕਈਆਂ ਨੇ ਲਿਖਿਆ ਹੈ ਵੀ ਨੌ ਮਹੀਨੇ, ਕਈਆਂ ਨੇ ਸੱਤ ਮਹੀਨੇ, ਭਾਵ ਕਿ ਕਈ ਮਹੀਨੇ ਘੇਰਾ ਚੱਲਦਾ ਰਿਹਾ, ਚੱਲਦਾ ਰਿਹਾ। ਉਦੋਂ ਵੀ ਉਹਨਾਂ ਨੇ ਭੁੱਖੇ ਰਹਿ ਕੇ ਵੀ ਸ਼ੁਕਰ ਕੀਤਾ। ਭਾਵੇਂ ਕਿ ਕੁਝ ਸਿੰਘ ਮਹਾਰਾਜ ਜੀ ਨੂੰ ਬਿਦਾਵਾ ਲੈ ਕੇ ਦੇ ਗਏ ਸੀ, ਪਰ ਫਿਰ ਮੁੜ ਕੇ ਆ ਕੇ ਉਹਨਾਂ ਨੇ ਖਿਦਰਾਣੇ ਦੀ ਢਾਬ ਤੇ, ਜਿਹਨੂੰ ਸ਼੍ਰੀ ਮੁਕਤਸਰ ਸਾਹਿਬ ਆਪਾਂ ਆਖਦੇ ਹਾਂ, ਉਹ ਉੱਥੇ ਜਿੱਥੇ ਮਾਘੀ ਦਾ ਮੇਲਾ ਲੱਗਦਾ ਬਹੁਤ ਵੱਡਾ, ਉਹ ਪਿਆਰਿਆਂ ਨੇ ਵੀ ਸ਼ਹੀਦੀਆਂ ਪਾਈਆਂ ਬਾਅਦ ਵਿੱਚ। ਤੇ ਭਾਵੇਂ ਕਿ ਭੁੱਖ ਬਹੁਤ ਵੱਡਾ ਦੁੱਖ ਹੁੰਦਾ, ਸਹੀ ਨਹੀਂ ਜਾਂਦੀ ਬੰਦੇ ਤੋਂ, ਪਰ ਉਹਨਾਂ ਨੇ ਉਹ ਦੁੱਖ ਵੱਡੇ ਵੱਡੇ ਸਹਾਰ ਕੇ ਸ਼ੁਕਰ ਕੀਤਾ। ਤੇ ਮਹਾਰਾਜ ਜੀ ਨੇ ਵੀ ਏਡੀ ਵੱਡੀ ਗੱਲ ਕਹਿ ਦਿੱਤੀ, ਤੇਰੀ ਅਮਾਨਤ ਤੇਰੇ ਪਾਸ। ਤਾਂ ਆਹ ਜਿਹੜਾ ਮਹੀਨਾ ਚੱਲਦਾ ਹੈ ਸੰਗਤ ਜੀ, ਪੋਹ ਦਾ ਮਹੀਨਾ, ਇਹਦੇ ਵਿੱਚ ਦੋ ਤਿੰਨ ਗਲਤੀਆਂ ਜਿਹੜੀਆਂ ਅਸੀਂ ਕਰਦੇ ਹਾਂ, ਉਹ ਕਦੇ ਵੀ ਨਹੀਂ ਕਰਨੀਆਂ ਚਾਹੀਦੀਆਂ।
ਸਭ ਤੋਂ ਵੱਡੀ ਤਾਂ ਇਹੀ ਆ ਵੀ ਕੋਈ ਖੁਸ਼ੀ ਦਾ ਸਮਾਗਮ ਨਾ ਹੀ ਕੀਤਾ ਜਾਵੇ। ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਤੱਕ ਵੈਸੇ ਭਾਵੇਂ ਸਾਰਾ ਮਹੀਨਾ ਹੀ ਮੰਨਣਾ ਹੈ, ਸਾਰਾ ਮਹੀਨਾ ਹੀ ਮੰਨਣਾ ਸ਼ਹਾਦਤਾਂ ਦਾ, ਕਿਉਂਕਿ ਬਾਕੀ ਗਿਆਰਾਂ ਮਹੀਨੇ ਕਾਰਜ ਕਰਨ ਨੂੰ ਹੀ ਹੁੰਦੇ ਆ। ਆਪਾਂ ਕਦੇ ਵੀ ਕਰ ਸਕਦੇ ਹਾਂ, ਕਦੇ ਵੀ ਆਪਾਂ ਕਰ ਸਕਦੇ ਹਾਂ। ਪਿਛਲੇ ਗਿਆਰਾਂ ਮਹੀਨੇ ਆਪਣੇ ਕੋਲ ਆ, ਇੱਕ ਮਹੀਨਾ ਹੀ ਹੁੰਦਾ, ਤਾਂ ਇੰਨਾ ਕੁ ਸਬਰ ਸਾਨੂੰ ਜ਼ਰੂਰ ਰੱਖਣਾ ਚਾਹੀਦਾ। ਤੇ ਜਿਵੇਂ ਆਪਾਂ ਮਾਘ ਨੂੰ ਕਹਿੰਦੇ ਆ ਵੀ ਮਾਘ ਵਿੱਚ ਮੱਥਾ ਜ਼ਰੂਰ ਟੇਕਣਾ, ਇਵੇਂ ਭਾਈ ਪੋਹ ਦੇ ਵਿੱਚ ਵੀ ਗੁਰੂ ਦੇ ਦਰਸ਼ਨ ਕਰਨੇ ਬੜੇ ਜ਼ਰੂਰੀ ਆ। ਇਹਨਾਂ ਮਹੀਨਿਆਂ 'ਚ ਹੀ ਆਲਸ ਪੈਂਦੀ ਹੈ ਬੰਦੇ ਨੂੰ। ਪੋਹ ਦੇ ਮਹੀਨੇ ਵਿੱਚ ਠੰਡ ਬਹੁਤ ਪੈਂਦੀ ਹੈ, ਬਹੁਤ ਪੈਂਦੀ ਹੈ। ਕੰਬਲ ਛੱਡਣ ਨੂੰ, ਰਜਾਈ ਛੱਡਣ ਨੂੰ ਦਿਲ ਨਹੀਂ ਕਰਦਾ, ਉੱਠਣ ਨੂੰ ਦਿਲ ਨਹੀਂ ਕਰਦਾ। ਇਹਨਾਂ ਦਿਨਾਂ ਵਿੱਚ ਅਭਿਆਸ ਬਾਣੀ ਦਾ ਵਧਾਉਣਾ ਚਾਹੀਦਾ। ਭਾਵੇਂ ਬਾਣੀ ਦਾ ਅਭਿਆਸ ਤਾਂ ਹਰ ਸਾਲ ਹੀ, ਹਰ ਦਿਨ ਹੀ, ਹਰ ਪਲ ਹੀ ਹੋਣਾ ਚਾਹੀਦਾ, ਪਰ ਪੋਹ ਦੇ ਮਹੀਨੇ ਵਿੱਚ ਉਹਦੀ ਖਾਸੀਅਤ ਇਸ ਤਰ੍ਹਾਂ ਹੈ ਵੀ ਅਸੀਂ ਆਪਦੇ ਸ਼ਹੀਦਾਂ ਨੂੰ ਭੁੱਲੇ ਨਹੀਂ, ਅਸੀਂ ਆਪਦੇ ਕੌਮ ਨੂੰ, ਇਤਿਹਾਸ ਨੂੰ ਭੁੱਲੇ ਨਹੀਂ। ਇਹਨਾਂ ਦਿਨਾਂ ਵਿੱਚ ਹੋ ਸਕੇ ਰਲ ਮਿਲ ਕੇ ਸ਼ਹੀਦਾਂ ਦੀ ਯਾਦ ਵਿੱਚ ਸਮਾਗਮ ਵੀ ਕਰਨੇ ਬਹੁਤ ਇੱਕ ਚੰਗੀ ਗੱਲ ਹੈ। ਬਹੁਤ ਜਗ੍ਹਾ ਤੇ ਸਮਾਗਮ ਹੁੰਦੇ ਆ, ਜਿੱਥੇ ਹੋ ਰਹੇ ਹੋਣ ਉੱਥੇ ਹਾਜ਼ਰੀ ਭਰਨੀ ਵੀ ਚੰਗੇ ਭਾਗਾਂ ਦੀ ਨਿਸ਼ਾਨੀ ਆ। ਤਾਂ ਇਹ ਸਾਰੀਆਂ ਗਲਤੀਆਂ ਜਿਹੜੀਆਂ ਅਸੀਂ ਕਰਦੇ ਹਾਂ, ਕਈ ਵਾਰੀ ਵਿਆਹ ਵਿੱਚ ਬੰਨ੍ਹ ਕੇ ਬੈਠ ਜਾਂਦੇ ਹਾਂ, ਕੋਈ ਹੋਰ ਖੁਸ਼ੀਆਂ ਮਨਾਉਣ ਲੱਗ ਜਾਂਦੇ ਹਾਂ, ਇਹ ਠੀਕ ਨਹੀਂ ਹੈ ਜੀ। ਤਾਂ ਅੱਗੇ ਫਿਰ ਮਹਾਰਾਜ ਜੀ ਕਹਿੰਦੇ ਹਨ, ਭਾਈ ਬਾਰ ਜਾਓ ਲਖ ਬੇਰੀਆ, ਹਰ ਸੱਜਣ ਅਗਮ ਅਗਾਹੋ। ਬਾਰ-ਬਾਰ ਕੇ ਆਪਾਂ ਕਿਹਦੇ ਤੋਂ ਜਾਂਦੇ ਹਾਂ? ਵਿਆਹਾਂ ਦੇ ਵਿੱਚ ਲੋਕ ਜਿਹੜੇ ਪੈਸੇ ਵਾਰ-ਵਾਰ ਸੁੱਟਦੇ ਆ, ਉਹਦਾ ਮਤਲਬ ਕੀ ਹੁੰਦਾ ਵੀ ਪੈਸੇ ਜਿਹੜੇ ਆ ਇਹਨਾਂ ਅੱਗੇ ਕੁਝ ਵੀ ਨਹੀਂ। ਇਹ ਰਿਸ਼ਤਾ ਸਾਡਾ ਅਜਿਹਾ ਹੈ ਇਹ ਤੋਂ ਵਾਰ-ਵਾਰ ਕੇ ਅਸੀਂ ਪੈਸੇ ਸੁੱਟ ਸਕਦੇ ਆ, ਪੈਸਾ ਇਹਨਾਂ ਅੱਗੇ ਸਾਡੇ ਲਈ ਕੁਝ ਵੀ ਅਹਿਮੀਅਤ ਨਹੀਂ ਰੱਖਦਾ। ਤਾਂ ਗੁਰੂ ਮਹਾਰਾਜ ਕਹਿੰਦੇ ਭਾਈ ਆਪਣੇ ਗੁਰੂ ਤੋਂ ਸਦਕੇ ਜਾਓ, ਆਪਣੇ ਰੱਬ ਤੋਂ ਸਦਕੇ ਜਾਓ, ਜਿਹੜਾ ਸੱਜਣ ਹੈ, ਜਿਹੜਾ ਅਪਹੁੰਚ ਹੈ, ਜਿਹੜਾ ਗਮਾਂ ਤੋਂ ਪਰੇ ਆ। ਸਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ, ਅਖੀਰਲੀਆਂ ਪੰਕਤੀਆਂ ਵਿੱਚ ਹੈ ਵੀ ਜੇ ਤੁਸੀਂ ਉਹਦੀ ਸ਼ਰਨ ਫੜੋਗੇ ਨਾ, ਉਹਦੇ ਦੁਆਰੇ ਤੇ ਜਾ ਕੇ ਕਹੋਗੇ ਮੈਂ ਤੇਰਾ ਹੋ ਗਿਆ, ਮੈਂ ਤੇਰਾ ਹੀ ਆ, ਸਭ ਕੁਝ ਤੇਰਾ ਹੈ, ਕੁਝ ਵੀ ਨਹੀਂ ਹੈ ਮੇਰਾ ਵਾਹਿਗੁਰੂ। ਉਹ ਬਾਂਹ ਫੜਿਆਂ ਦੀ ਲਾਜ ਪੱਕੀ ਰੱਖਦਾ। ਗੁਰੂ ਅਰਜਨ ਦੇਵ ਜੀ ਕਹਿੰਦੇ ਅਸੀਂ ਦੇਖਿਆ ਵੀ ਉਹ ਕਦੇ ਵੀ ਕਿਸੇ ਨੂੰ ਨਿਤਾਣਾ ਨਹੀਂ ਹੋਣ ਦਿੰਦਾ, ਕਦੇ ਵੀ ਕਿਸੇ ਨੂੰ ਐਵੇਂ ਢਹਿੰਦੀ ਕਲਾ 'ਚ ਨਹੀਂ ਜਾਣ ਦਿੰਦਾ ਜੇ ਬੰਦਾ ਉਹਦਾ ਹੋ ਜਾਵੇ। ਤਾਂ ਪੋਹ ਦੇ ਮਹੀਨੇ ਵਿੱਚ ਜਿਨ੍ਹਾਂ ਸਿੰਘਾਂ ਨੇ ਸ਼ਹੀਦੀਆਂ ਪਾਈਆਂ, ਭਾਈ ਹਿੰਮਤ ਸਿੰਘ, ਭਾਈ ਸਾਹਿਬ ਸਿੰਘ ਜੀ, ਤਾਂ ਹੋਰ ਜਿੰਨੇ ਵੀ ਪਿਆਰੇ ਸੀਗੇ, ਭਾਈ ਜੀਵਨ ਸਿੰਘ ਜੀ, ਜਿੰਨੇ ਸਾਹਿਬਜ਼ਾਦੇ ਮਹਾਰਾਜ ਜੀ ਦੇ ਨਾਲ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ, ਛੋਟੇ ਸਾਹਿਬਜ਼ਾਦੇ, ਨਿੱਕੀਆਂ ਜਿੰਦਾਂ ਵੱਡੇ ਸਾਕੇ ਜਿਨ੍ਹਾਂ ਨੂੰ ਕਿਹਾ ਜਾਂਦਾ, ਮਾਤਾ ਗੁਜਰੀ ਜੀ ਹੋ ਗਏ। ਤੇ ਇਹ ਸਭ ਕੁਝ ਜੋ ਵੀ ਹੋਇਆ ਹੈ, ਇਹ ਇੱਕ ਭਾਣਾ ਮੰਨਣ ਦਾ ਹੀ ਸਾਨੂੰ ਉਪਦੇਸ਼ ਆ।
ਇੰਨੀ ਸਮਰੱਥਾ ਹੋਣ ਦੇ ਬਾਵਜੂਦ ਵੀ ਗੁਰੂ ਨੇ ਕਹਿ ਦਿੱਤਾ, ਜੋ ਰੱਬ ਕਰਦਾ ਠੀਕ ਹੀ ਕਰਦਾ, ਜੋ ਰੱਬ ਕਰਦਾ ਠੀਕ ਹੀ ਹੁੰਦਾ, ਜੋ ਹੁੰਦਾ ਚੰਗਾ ਹੀ ਹੁੰਦਾ। ਤਾਂ ਇਹ ਗੱਲ ਕਹਿਣ ਲਈ ਵੀ ਬਹੁਤ ਲੰਮਾ ਚੌਂਕੜਾ ਮਾਰਨਾ ਪੈਂਦਾ। ਤੇ ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹੋ। ਤਾਂ ਪੋਹ ਦਾ ਮਹੀਨਾ ਭਾਈ ਉਹਨਾਂ ਲਈ ਸੁੱਖਾਂ ਭਰਿਆ ਹੈ ਜਿਹਦੇ ਤੇ ਗੁਰੂ ਦੀ ਰਹਿਮਤ ਹੋ ਜਾਂਦੀ ਹੈ। ਤਾਂ ਇਹ ਦੋ ਤਿੰਨ ਗਲਤੀਆਂ ਜਿਹੜੀਆਂ ਅਸੀਂ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਇਕੱਲਾ ਇਹੀ ਨਹੀਂ ਦੱਸਦੇ ਵੀ ਕੀ ਕਰਨਾ, ਮਹਾਰਾਜ ਇਹ ਵੀ ਦੱਸਦੇ ਆ ਕੀ ਨਹੀਂ ਕਰਨਾ। ਸਾਡੇ ਗੁਰੂ ਦੀ ਅਹਿਮੀਅਤ ਬਸ ਇਹਨਾਂ ਗੱਲਾਂ 'ਚ ਹੀ ਆ ਵੀ ਗੁਰੂ ਇਕੱਲਾ ਇਹੀ ਨਹੀਂ ਕਹਿੰਦਾ ਨਿਤਨੇਮ ਕਰੋ। ਮਹਾਰਾਜ ਦੇ ਬਵੰਜਾ ਬਚਨ ਆ। ਮਹਾਰਾਜ ਕਹਿੰਦੇ ਆ ਵੀ ਕੀ ਨਹੀਂ ਕਰਨਾ, ਸ਼ਰਾਬ ਨਹੀਂ ਪੀਣੀ ਚਾਹੀਦੀ। ਮਹਾਰਾਜ ਜੀ ਨੇ ਆਖਿਆ ਝੂਠੀ ਗਵਾਹੀ ਨਹੀਂ ਦੇਣੀ ਚਾਹੀਦੀ, ਚੁਗਲੀ ਕਰਕੇ ਕਿਸੇ ਦਾ ਕੰਮ ਨਹੀਂ ਵਿਗਾੜਨਾ ਚਾਹੀਦਾ। ਇਹ ਵੀ ਦਸਵੇਂ ਪਾਤਸ਼ਾਹ ਦੇ ਬਚਨ ਆ ਮਹਾਰਾਜ ਜੀ ਦੇ। ਚੁਗਲੀ ਕਰਕੇ ਕਦੇ ਕਿਸੇ ਦਾ ਕੰਮ ਨਹੀਂ ਵਿਗਾੜਨਾ ਚਾਹੀਦਾ, ਝੂਠੀ ਗਵਾਹੀ ਨਹੀਂ ਦੇਣੀ ਚਾਹੀਦੀ ਤੇ ਇਹ ਸ਼ਰਾਬ ਨਹੀਂ ਪੀਣੀ ਚਾਹੀਦੀ। ਕੀ ਕਰਨਾ ਚਾਹੀਦਾ? ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ, ਆਪਣੇ ਧਰਮ ਦੀਆਂ ਵੀ, ਦੂਜਿਆਂ ਧਰਮਾਂ ਦੀਆਂ ਵੀ। ਦਸਵੇਂ ਪਾਤਸ਼ਾਹ ਜੀ ਦੇ ਬਚਨ। ਕਿਰਤ ਕਰਨੀ ਚਾਹੀਦੀ ਆ, ਦਸਵੰਧ ਦੇਣਾ ਚਾਹੀਦਾ ਹੈ। ਤੇ ਮਹਾਰਾਜ ਜੀ ਨੇ ਇਸ ਤਰ੍ਹਾਂ ਵੀ ਕਿਹਾ ਹੈ ਵੀ ਅਕਾਲ ਪੁਰਖ ਤੇ ਭਰੋਸਾ ਵੀ ਰੱਖਣਾ ਚਾਹੀਦਾ, ਉਹਦੇ ਤੇ ਯਕੀਨ ਵੀ ਰੱਖਣਾ ਚਾਹੀਦਾ। ਇਹ ਸਾਰੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਜਦੋਂ ਅਸੀਂ ਕਰਨ ਲੱਗ ਜਾਂਦੇ ਹਾਂ, ਉਦੋਂ ਅਸੀਂ ਵੱਡੇ ਹੁੰਦੇ ਹਾਂ। ਵੱਡੀਆਂ ਗੱਲਾਂ ਕਰਨ ਨਾਲ ਕੋਈ ਵੱਡਾ ਨਹੀਂ ਹੋਇਆ, ਨਿੱਕੀਆਂ ਗੱਲਾਂ ਨੂੰ ਸਿੱਖਣ ਨਾਲ ਬੰਦਾ ਵੱਡਾ ਹੁੰਦਾ। ਤਾਂ ਮਹਾਰਾਜ ਜੀ ਦਾ ਆ ਪੋਹ ਦਾ ਮਹੀਨਾ ਆਰੰਭ ਹੋਇਆ ਹੈ ਜੀ। ਸੋ ਸ਼ਹਾਦਤਾਂ ਦੇ ਦਿਨ ਹਨ। ਸਰਬੱਤ ਸੰਗਤਾਂ ਨੇ ਹਾਜ਼ਰੀ ਭਰੀ, ਅੰਮ੍ਰਿਤ ਵੇਲੇ ਤੋਂ ਲੈ ਕੇ ਕੀਰਤਨ ਹੋਇਆ। ਗੁਰੂ ਮਹਾਰਾਜ ਰਹਿਮਤ ਕਰਨ। ਇਹ ਪੋਹ ਦੇ ਮਹੀਨੇ ਦੀ ਵਿਚਾਰ ਆ। ਆਸਰੇ ਅਸੀਂ ਬਹੁਤ ਲੱਭੇ ਆ, ਮਾਂ ਆਸਰਾ, ਪਿਤਾ ਜੀ ਆਸਰੇ ਆ, ਸਤਿਕਾਰਯੋਗ ਹਸਤੀਆਂ, ਬੱਚੇ ਉਹਨਾਂ ਦੇ ਸਹਾਰੇ ਆ, ਉਹ ਵੀ ਕਹਿੰਦੇ ਆ। ਪਰ ਸਿੱਖਾ ਕਦੇ ਤੂੰ ਇਹ ਕਹਿ ਕੇ ਦੇਖੀ ਵੀ ਗੁਰੂ ਹੀ ਆਸਰਾ ਮੇਰਾ, ਮੇਰਾ ਸਭ ਕੁਝ ਗੁਰੂ ਵੀ ਆ, ਤਾਂ ਉਹ ਤੇਰੀ ਬਾਂਹ ਜ਼ਰੂਰ ਫੜੇਗਾ। ਇਹ ਆਪਾਂ ਵੇਖੀਆਂ ਚੀਜ਼ਾਂ ਹੁੰਦੀਆਂ। ਰਾਜਿਆਂ ਤੋਂ ਭਿਖਾਰੀ ਬਣਦੇ, ਭਿਖਾਰੀਆਂ ਤੋਂ ਰਾਜੇ ਬਣਦੇ। ਵੱਡੇ ਵੱਡੇ ਅਸੀਂ ਢਹਿੰਦੇ ਦੇਖੇ, ਉਹ ਜ਼ੋਰਾਵਰ ਸੁਥਰਾਣੇ। ਬੇਵਕੂਫਾਂ ਦੇ ਨੌਕਰ ਬਣਦੇ ਦਾਨਸ਼ਮੰਦ ਸਿਆਣੇ। ਉੱਚੇ ਟਿੱਬੇ ਸ਼ੇਰਾਂ ਮੱਲੇ, ਥਲ ਮੱਲੇ ਮੁਰਗਾਈਆਂ, ਚਾਰਾਂ ਨੁੱਕਰਾਂ ਮੌਤ ਨੇ ਮੱਲੀਆਂ, ਫਜ਼ਲ ਕਰੀ ਰੱਬ ਸਾਈਆਂ। ਆਪਾਂ ਵੱਡੀਆਂ ਵੱਡੀਆਂ ਹਸਤੀਆਂ ਮਿਟਦੀਆਂ ਦੇਖੀਆਂ, ਜਿਹੜੇ ਬੰਦੇ ਤਾਰਿਆਂ ਵਾਂਗ ਚਮਕਦੇ ਸੀਗੇ ਉਹ ਢਹਿੰਦੇ ਵੇਖੇ ਆ। ਤਾਂ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਮਾਣ ਛੱਡ ਕੇ ਵੀ ਹਰ ਚੀਜ਼ ਜਿਹੜੀ ਆ ਢਹਿ ਜਾਂਦੀ ਆ। ਸੂਰਜ ਹੁਣ ਚੜੂਗਾ, ਫਿਰ ਸ਼ਾਮ ਨੂੰ ਤੇ ਛਿਪ ਜਾਵੇਗਾ। ਹਰ ਚੀਜ਼ ਇੱਦਾਂ ਹੀ ਮੰਨਣੀ ਆ। ਆਪਦੇ ਆਪ ਨੂੰ ਬਹੁਤਾ ਉੱਚਾ ਨਹੀਂ ਮੰਨਣਾ, ਆਪਦੇ ਆਪ ਨੂੰ ਗੁਰੂ ਦਾ ਸਿੱਖ ਕਰਕੇ ਗਲੀ ਦਾ ਕੱਖ ਕਰਕੇ ਜਾਣਨਾ ਹੈ। ਉੱਚਾ ਤਾਂ ਕੇਵਲ ਗੁਰੂ ਹੀ ਉੱਚਾ।
ਏਵੜ ਉੱਚਾ ਜਿਹੜਾ ਵਾਹਿਗੁਰੂ ਪਰਮੇਸ਼ਰ ਹੈ, ਉੱਚੇ ਉੱਪਰ ਉੱਚਾ ਨਾਮ, ਉਹ ਆਪ ਵੀ ਉੱਚਾ, ਉਹਦਾ ਨਾਮ ਵੀ ਉੱਚਾ। ਭਾਈ ਆਪਦੇ ਆਪ ਨੂੰ ਗਲੀ ਦਾ ਕੱਖ ਸਮਝਣਾ ਹੈ, ਬਾਕੀ ਸਾਰਿਆਂ ਨੂੰ ਕਹਿਣਾ ਹੈ ਵੀ ਬਾਕੀ ਸਾਰੇ ਚੰਗੇ ਆ, ਮੈਂ ਹੀ ਬੁਰਾ ਹਾਂ, ਮੇਰੇ ਵਿੱਚ ਹੀ ਕਮੀਆਂ ਨੇ, ਮੇਰੇ ਵਿੱਚ ਹੀ ਦੋਸ਼ ਆ, ਜੇ ਕੋਈ ਗਲਤ ਮੇਰੇ ਨਾਲ ਹੋ ਰਿਹਾ ਇਹ ਮੇਰੇ ਕਰਮਾਂ ਦੀ ਸਜ਼ਾ ਹੈ। ਤਾਂ ਇਹ ਜਦੋਂ ਤੁਸੀਂ ਇਹ ਕਰਨ ਲੱਗੇ, ਗੁਰੂ ਨੇ ਆਪੇ ਹੀ ਤੁਹਾਨੂੰ ਉੱਚਾ ਚੁੱਕ ਦੇਣਾ, ਇੰਨਾ ਉੱਚਾ ਚੁੱਕ ਦੇਵੇਗਾ ਤੁਹਾਨੂੰ ਫਿਰ ਦੱਸਣ ਦੀ ਲੋੜ ਨਹੀਂ ਮੈਂ ਉੱਚਾ ਹਾਂ। ਉਹਨਾਂ ਸਾਹਮਣੇ ਵਾਲਿਆਂ ਨੂੰ ਆਪ ਪਤਾ ਲੱਗੇਗਾ ਵੀ ਤੁਹਾਡਾ ਜੀਵਨ ਉੱਚਾ ਹੈ। ਇਹ ਦੋ ਕੁ ਚੀਜ਼ਾਂ ਜਿਹੜੀਆਂ ਸਮਝ ਲਓ। ਵਿਆਹ ਸ਼ਾਦੀਆਂ ਤੋਂ ਸੰਕੋਚ ਕਰਨਾ, ਬਾਰ-ਬਾਰ ਇਹ ਗੱਲਾਂ ਤਾਂ ਕਹਿਣੀਆਂ ਪੈ ਰਹੀਆਂ। ਪਿਛਲੇ ਜਿਹੜਾ ਪਿਛਲਾ ਸਾਲ ਲੰਘ ਕੇ ਗਿਆ, ਪਹਿਲਾਂ ਨਹੀਂ ਸੀ ਇੱਦਾਂ ਹੁੰਦੇ। ਪਿਛਲੇ ਸਾਲ ਵਿੱਚ ਬਹੁਤਿਆਂ ਨੇ ਵਿਆਹ ਪੋਹ ਦੇ ਮਹੀਨੇ ਵਿੱਚ ਬੰਨੇ ਸੀਗੇ। ਆਪਣੇ ਨਗਰ ਦੀ ਕੇਵਲ ਗੱਲ ਨਹੀਂ, ਬਹੁਤ ਨਗਰਾਂ ਵਿੱਚ ਇਹ ਚੀਜ਼ ਹੋਈ ਆ। ਤਾਂ ਉਹ ਬਾਹਰ ਜਾਣ ਦੀ ਜਿਹੜੀ ਦੌੜ ਆ ਸਾਡੇ ਵਿੱਚ ਵੀ ਜਲਦੀ ਆਪਾਂ ਬਾਹਰ ਜਾਣਾ, ਜਲਦੀ ਆਪਾਂ ਕਰਨਾ, ਉਹਦੇ ਵਿੱਚ ਬੰਦਾ ਥੋੜ੍ਹਾ ਜਿਹਾ ਇਹ ਚੀਜ਼ਾਂ ਭੁੱਲ ਜਾਂਦਾ। ਥੋੜ੍ਹੀਆਂ ਜਿਹੀਆਂ ਗੱਲਾਂ, ਇੱਕ ਮਹੀਨੇ ਦੀ ਗੱਲ ਹੁੰਦੀ ਆ ਸਾਰੀ, ਤਾਂ ਇਹਨਾਂ ਦਿਨਾਂ ਵਿੱਚ ਥੋੜ੍ਹਾ ਸੰਕੋਚਣਾ ਹੈ। ਸਰਹੰਦ ਦੇ ਲੋਕ ਸੁਣਿਆ ਹੈ, ਦੇਖਿਆ ਹੈ, ਆਪਣੇ ਨਗਰ ਵਿੱਚ ਵੀ ਕਈ ਘਰ ਇਹੋ ਜਿਹੇ ਆ ਤੇ ਉਹਨਾਂ ਦੇ ਨਾਮ ਨਹੀਂ ਆਪਾਂ ਦੱਸ ਸਕਦੇ ਕਿਉਂਕਿ ਗੁਰਮੁਖ ਪਿਆਰੇ ਹੁੰਦੇ ਆ ਜਿਹੜੇ ਜ਼ਮੀਨ ਤੇ ਹੀ ਪੈਂਦੇ ਆ। ਆਪਣੇ ਪਿੰਡ ਵੀ ਹੈਗੇ ਆ ਜਿਹੜੇ ਥੱਲੇ ਸੌਂਦੇ ਆ ਦਿਨਾਂ ਵਿੱਚ। ਮਹਾਰਾਜ ਜੀ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਗੁਰ ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਬਣੀਏ। ਆਓ ਭਾਈ ਸ਼ਹੀਦਾਂ ਦੀ ਯਾਦ ਵਿੱਚ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਦਸ਼ਮੇਸ਼ ਪਿਤਾ ਜੀ, ਸਿੰਘ ਸਾਹਿਬ ਜਿੰਨੇ ਵੀ ਹੋਏ, ਉਹਨਾਂ ਦੀ ਯਾਦ ਵਿੱਚ ਵਾਹਿਗੁਰੂ ਮੰਤਰ ਪੜ੍ਹੀਏ।